ਅੱਜ ਆਪਾਂ ਇੱਕ ਹੋਰ ਨਵੀਂ ਵੀਡੀਓ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਬਹੁਤ ਸੋਹਣੀਆਂ ਮਸ਼ੀਨਰੀਆਂ ਤੁਹਾਨੂੰ ਅੱਜ ਦੇਖਣ ਨੂੰ ਮਿਲਣਗੀਆਂ। ਕੱਲੀ ਕੱਲੀ ਆਪਾਂ ਗੱਲ ਕਰਾਂਗੇ ਪੂਰੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲ ਕਿਸੇ ਵੀ ਏਰੀਆ 'ਚ ਕੋਈ ਮਸ਼ੀਨਰੀ, ਘਰ, ਕੋਠੀ, ਮਕਾਨ ਹੈ ਵੇਚਣ ਵਾਸਤੇ, ਆਪਣੇ ਕੋਲੇ ਭੇਜੋ ਆਪਣੇ WhatsApp number ਤੇ। ਨੰਬਰ ਉੱਪਰ ਹਰੇ ਜਿਹੇ ਅੱਖਰਾਂ 'ਚ ਹਮੇਸ਼ਾ ਲਿਖਿਆ ਰਹਿੰਦਾ ਹੈ। ਤੁਸੀਂ ਆਪਣੇ WhatsApp number ਤੇ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਭੇਜ ਦਿਓ, ਐਡ ਆਪਾਂ ਫ੍ਰੀ 'ਚ ਛੇਤੀ ਤੋਂ ਛੇਤੀ ਲਗਾ ਦਾਂਗੇ। ਪਹਿਲੀ ਗੱਡੀ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਪਹਿਲੀ ਗੱਡੀ ਆਪਾਂ ਬਲੈਰੋ ਲੈ ਕੇ ਪਹੁੰਚੇ ਹਾਂ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, punjab ਨੰਬਰ ਹੈ। ਗੱਡੀ ਪੂਰੀ ਸੋਹਣੀ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਦੇ ਮਾਡਲ ਦੀ ਆਪਾਂ ਗੱਲ ਕਰੀਏ ਤਾਂ ਚੌਦਾਂ model, S L X top model, first owner ਗੱਡੀ ਹੈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਕੁੱਲ ਗੱਡੀ ਚੱਲੀ ਹੋਈ ਆ। ਇੰਸ਼ੋਰੈਂਸ ਆਪਾਂ ਨੂੰ ਫੁੱਲ ਮਿਲੂਗਾ, ਟਾਇਰ ਆਪਾਂ ਨੂੰ ਬਿਲਕੁਲ ਨਵੇਂ ਮਿਲ ਜਾਣਗੇ। ਮਾਛੀਵਾੜਾ ਬੇਟ ਇਹਨਾਂ ਦਾ ਏਰੀਆ। ਚਾਰ ਅੱਸੀ ਡਿਮਾਂਡ, ਲੈਸ ਬੈਸ ਹੋ ਜਾਊਗਾ। ਮਾਲਕ ਨੇ ਕਿਹਾ ਵੀ ਰੇਟ ਕਰ ਲਾਂਗੇ। ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਮਾਲਕ ਨੇ ਕਿਹਾ ਘਰੇ ਗੱਡੀ ਤੁਹਾਨੂੰ ਮਿਲ ਜੂਗੀ। ਜੇ ਕਿਸੇ ਨੇ ਆ ਕੇ ਦੇਖਣੀ ਹੈ, ਆ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ, ਤੋਰ ਕੇ, ਚਲਾ ਕੇ ਟਰਾਈ ਲੈਣੀ ਹੈ, ਆ ਕੇ ਦੇਖ ਸਕਦੇ ਹੋ। ਬਾਕੀ ਟਾਇਰ ਟੱਪਾ ਤੁਸੀਂ ਆਪ ਹੀ ਦੇਖ ਲਓ, ਚਾਰੇ ਪਾਸੋਂ ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਚਾਰੇ ਪਾਸੋਂ ਤੁਹਾਨੂੰ ਪਤਾ ਲੱਗ ਗਿਆ ਹੋਊਗਾ ਸਾਰਾ ਕੁਝ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਗੱਡੀ ਚੰਗੀ ਲੱਗੀ ਹੋਊਗੀ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ। ਨੰਬਰ ਬਾਈ ਦਾ ਸਕਰੀਨ ਤੇ ਹੈ ਚੁਰਾਨਵੇਂ ਇੱਕ ਸੌ ਤਿਹੱਤਰ ਇਕੱਤੀ ਚਾਰ ਸੌ ਸੱਤ। ਜੇ ਆਪਾਂ ਸੈਕਿੰਡ ਗੱਡੀ ਦੀ ਗੱਲ ਕਰੀਏ ਤਾਂ ਸੈਕਿੰਡ ਗੱਡੀ ਆਪਣੇ ਕੋਲੇ ਜੈਨ ਪਹੁੰਚੀ ਹੈ। ਜੈਨ ਚਾਰ ਮਾਡਲ ਹੈ, ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ, ਬਰਨਾਲੇ ਖੜੀ ਹੈ। ਗੱਡੀ ਪੂਰੀ ਵਧੀਆ ਹੈ, ਮਾਲਕਾਂ ਨੇ ਵਧੀਆ ਰੱਖੀ ਹੋਈ ਹੈ ਤੇ ਚਲਾਉਣ 'ਚ ਵੀ ਵਧੀਆ। ਬਾਕੀ ਟਾਇਰਾਂ 'ਚ ਅਲਾਈ ਲੱਗੇ ਹੋਏ ਨੇ ਤੇ ਚਿੱਟੇ ਰੰਗ ਦੀ ਗੱਡੀ ਹੈ। ਇੰਜਣ ਗੇਅਰ ਪੂਰਾ ਵਧੀਆ, punjab ਨੰਬਰ ਹੈ, ਕਿਸੇ ਪਾਸੋਂ ਕੋਈ ਨੁਕਸ ਨਹੀਂ ਗੱਡੀ 'ਚ। ਜਾ ਕੇ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਮਾਲਕ ਨੇ ਏਰੀਆ ਦੱਸ ਹੀ ਦਿੱਤਾ, ਬਰਨਾਲੇ ਘਰੇ ਗੱਡੀ ਖੜੀ ਹੈ। ਤੇ ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਮਾਲਕ ਕਹਿੰਦੇ ਨੇ ਵੀ ਫੋਨ ਕਰਕੇ ਆ ਜਾਓ ਘਰੇ ਤੇ ਰੇਟ ਬਹਿ ਕੇ ਕਰ ਲਾਂਗੇ, ਰੇਟ ਹੋ ਜਾਊਗਾ ਤੇ ਗੱਲਬਾਤ ਕਰਕੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਨੰਬਰ ਬਾਈ ਦਾ ਸਕਰੀਨ ਤੇ ਬਾਹਠ ਅੱਠ ਸੌ ਅਠਤਾਲੀ ਛਿਆਸੀ ਅੱਠ ਸੌ ਬਵੰਜਾ। ਹੁਣ ਆਪਾਂ ਗੱਲ ਕਰਾਂਗੇ ਆਪਣੇ ਕੋਲੇ ਜਿਹੜੀ ਤੀਸਰੀ ਗੱਡੀ ਪਹੁੰਚੀ ਹੈ ਜੀ। ਤੀਸਰੀ ਗੱਡੀ ਆਪਣੇ ਕੋਲੇ ਆਲਟੋ ਪਹੁੰਚੀ ਆ। ਆਲਟੋ ਗੱਡੀ ਹੈ, ਦੋ ਹਜ਼ਾਰ ਅੱਠ ਮਾਡਲ ਹੈ ਜੀ। ਗੱਡੀ ਖੜੀ ਹੈ ਬਰਨਾਲੇ, ਰੇਟ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈਗੀ।
ਤੇ ਕੰਡੀਸ਼ਨ ਵਧੀਆ ਗੱਡੀ ਦੀ, ਸੇਲ ਇਹਨਾਂ ਨੇ ਕਰਨੀ ਆ। ਤੇ ਗੱਡੀ ਪੂਰੀ ਵਧੀਆ ਚਿੱਟੇ ਰੰਗ ਦੀ ਹੈ, ਗੱਡੀ ਅੰਦਰੋਂ ਵੀ ਵਧੀਆ ਪਈ ਹੈ ਤੇ ਗੱਡੀ ਬਾਹਰੋਂ ਵੀ ਸੋਹਣੀ ਹੈਗੀ। ਤੇ ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ, ਤੋਰ ਕੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ ਜੀ। ਬਾਕੀ ਨੁਕਸ ਕੋਈ ਨਹੀਂ ਗੱਡੀ 'ਚ, ਵਧੀਆ ਸੋਹਣੀ ਗੱਡੀ ਹੈ। ਤੇ ਜਿਹੜੇ ਮਾਲਕ ਨੇ ਗੱਡੀ ਦੇ, ਉਹਨਾਂ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਸੀ। ਮਾਲਕ ਦਾ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਚੌਂਤੀ ਇੱਕ ਤਿਹੱਤਰ। ਗੱਲ ਕਰਨੀ ਹੈ ਜਿਹੜੀ ਆਪੇ ਕਰ ਲਿਓ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਰਹੇ ਹਾਂ ਜੀ। ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ ਤੇ ਇਕੱਲੀ ਇਕੱਲੀ ਆਪਾਂ ਗੱਲ ਕਰ ਹੀ ਰਹੇ ਹਾਂ। ਪਹਿਲਾਂ ਤਾਂ ਮੈਨੂੰ ਕਮੈਂਟ ਕਰਕੇ ਲਾਜ਼ਮੀ ਦੱਸਿਓ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ। ਦੂਜੀ ਗੱਲ, ਜੇ ਤੁਸੀਂ ਇਸੇ ਤਰ੍ਹਾਂ ਦੀ ਹਰ ਰੋਜ਼ ਨਵੀਂ ਵੀਡੀਓ ਦੇਖਣਾ ਚਾਹੁੰਦੇ ਹੋ ਚੈਨਲ ਤੇ, ਤਾਂ ਆਪਾਂ ਹਰ ਰੋਜ਼ ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ ਹਰ ਚੀਜ਼ਾਂ ਆਪਾਂ ਲੈ ਕੇ ਆਉਂਦੇ ਰਹਿੰਦੇ ਹਾਂ। ਇਸੇ ਤਰ੍ਹਾਂ ਦੀ ਨਵੀਂ ਤੋਂ ਨਵੀਂ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ, ਸਬਸਕ੍ਰਾਈਬ ਨਾ ਕਰਨਾ ਭੁੱਲਿਓ ਜੀ। ਬਾਕੀ ਜੇ ਕਿਸੇ ਨੇ ਐਡ ਕਰਵਾਉਣੀ ਹੈ, ਕੋਈ ਵੀ ਮਸ਼ੀਨਰੀ ਹੈ, ਘਰ, ਕੋਠੀ, ਮਕਾਨ ਕਿਸੇ ਵੀ ਏਰੀਆ 'ਚ ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਫਰੀ ਦੇ ਵਿੱਚ ਲਗਵਾ ਸਕਦੇ ਹੋ। ਨੰਬਰ ਉੱਪਰ ਲਿਖਿਆ ਰਹਿੰਦਾ ਹਮੇਸ਼ਾ ਪੂਰੀ ਵੀਡੀਓ 'ਚ ਹਰੇ ਜਿਹੇ ਅੱਖਰਾਂ 'ਚ। ਹੁਣ ਆਪਾਂ ਗੱਲ ਕਰਾਂਗੇ swift ਗੱਡੀ ਦੀ। swift ਆਪਣੇ ਕੋਲੇ ਪਹੁੰਚੀ ਹੈ, ਦੋ ਹਜ਼ਾਰ ਛੇ ਮਾਡਲ ਹੈ ਜੀ। ਗੱਡੀ ਛੇ ਮਾਡਲ ਹੈ ਤੇ ਗੱਡੀ ਦੀ ਕੰਡੀਸ਼ਨ ਆਪਾਂ ਨੂੰ ਪੂਰੀ ਵਧੀਆ ਮਿਲੂਗੀ। ਤੇ ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਤੋਰ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਤਾਂ ਤੁਸੀਂ ਜਾ ਕੇ ਦੇਖ ਸਕਦੇ ਹੋ। ਗੱਡੀ 'ਚ ਕਮੀ ਕੋਈ ਨਹੀਂ, ਵਧੀਆ ਗੱਡੀ ਆ, ਸੋਹਣੀ ਗੱਡੀ ਆ। ਤੇ ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ, ਪਝੱਤਰ ਹਜ਼ਾਰ ਰੁਪਈਆ ਡਿਮਾਂਡ ਇਹਨਾਂ ਨੇ ਲਾ ਕੇ ਭੇਜੀ ਆ। ਏਸੀ ਹੀਟਰ ਵਰਕਿੰਗ 'ਚ ਹੈ, ਪੈਟਰੋਲ ਤੇ ਗੱਡੀ ਆ, swift ਗੱਡੀ ਆ। ਰੰਗ ਦੇਖ ਲਓ, ਗੱਡੀ ਦੇਖ ਲਓ, ਚਲਾਉਣ 'ਚ ਕੋਈ ਨੁਕਸ ਨਹੀਂ, ਵਧੀਆ ਸੋਹਣੀ ਗੱਡੀ ਹੈ। ਬਾਕੀ ਤੁਹਾਨੂੰ ਲਗਭਗ ਸਾਰਾ ਕੁਝ ਪਤਾ ਲੱਗ ਗਿਆ ਹੋਊਗਾ। ਤੇ ਮਾਲਕ ਦਾ ਨੰਬਰ ਆਪਾਂ ਸਕਰੀਨ ਤੇ ਦੇ ਵੀ ਰੱਖਿਆ ਜੀ, ਨੰਬਰ ਇਕਿਆਸੀ ਚਾਰ ਸੌ ਤਰੇਹਠ ਤੇ ਉਨਾਸੀ ਦੋ ਸੌ ਅਠਾਹਠ। ਗੱਲ ਕਰਨੀ ਹੈ ਕੋਈ, ਗੱਲ ਆਪੇ ਕਰ ਲਿਓ। ਤੇ ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲੇ ਇੱਕ ਬੁਲਟ ਪਹੁੰਚੇਗਾ। ਬੁਲਟ ਆਪਣੇ ਕੋਲੇ ਪਹੁੰਚੇਗਾ। ਮਾਡਲ ਦੀ ਗੱਲ ਕਰੀਏ ਤਾਂ ਮਾਡਲ ਦੋ ਹਜ਼ਾਰ ਗਿਆਰਾਂ, ਸੈਕਿੰਡ ਓਨਰ ਹੈ। ਮਾਨਸਾ ਕੋਲੇ ਪਿੰਡ ਹੈਗਾ ਕੋਟ ਧਰਮੂ, ਉੱਥੇ ਮਾਲਕ ਦੇ ਘਰੇ ਖੜ੍ਹਾ ਹੈਗਾ। ਟਾਇਰਾਂ 'ਚ ਅਲਾਈ ਦੇਖ ਲਓ, ਸੋਹਣਾ ਮੋਟਰਸਾਈਕਲ ਹੈ, punjab ਨੰਬਰ ਹੈ। ਤੇ ਬਾਕੀ ਤੁਹਾਡੇ ਸਾਹਮਣੇ ਆ, ਸਟੈਂਡਰਡ ਹੈਗਾ। ਇੱਕ ਲੱਖ ਵੀਹ ਹਜ਼ਾਰ ਰੁਪਈਆ ਡਿਮਾਂਡ ਇਹਨਾਂ ਨੇ ਪਾਈ ਹੈ। ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਇੱਕ ਵਾਰੀ ਡਿਮਾਂਡ ਹੈ। ਕਿਸੇ ਨੂੰ ਪਸੰਦ ਆਏ ਇਹ ਬੁਲਟ, ਜਾ ਕੇ ਦੇਖ ਸਕਦੇ ਹੋ। ਨੰਬਰ ਚੁਰਾਨਵੇਂ ਛੇ ਸੌ ਪੰਜਾਹ ਪਚੱਤਰ ਅੱਠ ਸੌ ਪੂਰਾ। ਗੱਲਬਾਤ ਕਰਨੀ ਹੈ ਜਿਹੜੀ ਕਰ ਲਿਓ ਜੀ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਕਰ ਹੀ ਲਈ। ਵੀਡੀਓ ਕਿਵੇਂ ਦੀ ਲੱਗੀ ਤੁਹਾਨੂੰ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਤੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਛੇਤੀ ਤੋਂ ਛੇਤੀ ਐਡ ਆਪਾਂ ਲਗਾ ਦਾਂਗੇ।